ਪਰ ਮੇਰੇ ਮੇਰਾ ਪਰਿਵਾਰ ਤਾਂ ਮੇਰੇ ਨਾਲ ਹੈਗਾ ਹੈਗਾ ਪਰ ਕਿੱਥੇ ਜਿੱਥੇ ਆਹ ਬੰਦੇ ਮਾਰ ਹੀ ਦਿੰਦੇ ਆ ਹਰ ਕਿਸੇ ਨੂੰ, ਤੇ ਉਹ ਮੇਰਾ ਪਰਿਵਾਰ ਕਰੇਗਾ ਕੀ? ਹਾਂ, ਜੇ ਮੇਰੇ ਪਰਿਵਾਰ ਨੂੰ ਹੀ ਕੁਛ ਹੋ ਗਿਆ ਤਾਂ ਫਿਰ ਮੈਂ ਕੀ ਕਰਾਂਗੀ?
ਖਾਲਸਾ ਜੀ ਵੱਲੋਂ ਇੱਕ ਕੋਈ ਕਿਹਾ ਗਿਆ ਕਿ ਪਾਰਕਿੰਗ ਇੱਕ ਨੇ ਕਿ ਪਾਰਕਿੰਗ ਕਈ ਹੈਗੀਆਂ।
ਉਹਨਾਂ ਨੇ ਆਹੀ ਕਿਹਾ ਹੈ ਕਿ ਪਾਰਕਿੰਗ ਇੱਕ ਨਹੀਂ ਹੈਗੀਆਂ, ਪਾਰਕਿੰਗ ਵਾਧੂ ਹੈਗੀਆਂ ਨੇ ਕਿ ਜਿੱਥੇ ਤੁਹਾਨੂੰ ਆਪਾਂ ਨੱਪ ਸਕਦੇ ਆ। ਤੁਸੀਂ ਸਮਝ ਸਕਦੇ ਹੋ, ਉਹਨਾਂ ਦੀ ਵੀਡੀਓ ਦੇਖ ਸਕਦੇ ਹੋ, ਉਹਨਾਂ ਨੇ ਖੁੱਲਾ ਟਾਰਗੇਟ ਦਿੱਤਾ ਸਾਨੂੰ ਕਿ ਤੁਹਾਨੂੰ ਆਪਾਂ ਮਾਰ ਸਕਦੇ ਆ, ਤੁਹਾਨੂੰ ਆਪਾਂ ਜਿੱਥੇ ਮਰਜ਼ੀ ਲੱਭ ਕੇ ਮਾਰ ਸਕਦੇ ਆ।
ਕੋਈ ਕਾਲ ਵਗੈਰਾ ਆਈ ਤੁਹਾਨੂੰ?
ਮੈਨੂੰ ਕਾਲਸ ਪਹਿਲਾਂ ਆਈਆਂ ਆਉਂਦੀਆਂ ਸੀ, ਬੜੀਆਂ ਆਉਂਦੀਆਂ ਸੀ। ਇਹਨਾਂ ਨੇ ਟਾਰਗੇਟ ਮੈਨੂੰ ਮੈਂਸ਼ਨ ਕਰਕੇ ਮੈਂ ਇਹਨਾਂ ਨੇ ਮੈਨੂੰ ਮੈਂਸ਼ਨ ਕੀਤਾ ਕਿ ਇਹ ਤੁਸੀਂ ਤੁਹਾਡੇ ਲਈ ਸਪੈਸ਼ਲ ਵੀਡੀਓ ਪਾਈ ਹੈ। ਪਹਿਲਾਂ ਦੂਜਾ ਦੂਜਾ ਉਹਨਾਂ ਦਾ ਕਮਲਪ੍ਰੀਤ ਜੀ ਦਾ ਨਾਮ ਲਿੱਤਾ ਤੇ ਬਾਅਦ ਚ ਉਹਨਾਂ ਨੇ ਮੇਰਾ ਮੈ- ਮੈ- ਮੈਨੂੰ ਕਿਹਾ ਕਿ ਦੂਜਾ ਟਾਰਗੇਟ ਇਹਦਾ ਹੈਗਾ ਕਿ ਇਹਨੂੰ ਆਪਾਂ ਮ- ਅ, ਮਤਲਬ ਕਿ ਲਾ- ਇਸ ਵਾਰੀ ਤਾਂ ਲਾਸ਼ ਲੱਭ ਗਈ ਨਾ ਉਹਦੀ ਕਮਲਪ੍ਰੀਤ ਦੀ, ਤੇ ਤੁਹਾਡੀ ਲੱਭਣੀ ਵੀ ਨਹੀਂ।